ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜੇ ਸੌ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਸੂਹੀ ਮਹੱਲਾ ਪਹਿਲਾ।
ਚੌਪਦੇ ਘਰ ਪਹਿਲਾ। ਭਾਂਡਾ ਧੋਇ ਬੈਸ ਧੂਪ ਦੇਵਹੁ ਤਉ ਦੁਧੈ ਕਉ ਜਾਵਹੁ। ਦੁੱਧ ਕਰਮ ਫੁਨ ਸੁਰਤ ਸਮਾਇਣ, ਹੋਈ ਨਿਰਾਸ ਜਮਾਵਹੁ। ਜਪਹੁ ਤ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ। ਇਹੋ ਮਨ ਈਟੀ ਹਾਥ ਕਰੋ, ਫੁਨ ਨੇਤਰੁ ਨੀਂਦ ਨ ਆਵੈ। ਰਸਨਾ ਨਾਮ ਜਪੋ ਤਬ ਮਥੀਐ, ਇਨ ਵਿਦ ਅੰਮ੍ਰਿਤ ਪਾਵੋ। ਮਨ ਸੰਪਟ ਜਿਤ ਸਤ ਸਰ ਨਾਵਣ, ਪਾਵਨ ਪਾਤੀ ਤ੍ਰਿਪਤ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਵਿਦ ਸਾਹਿਬ ਰਵਤ ਰਹੈ। ਕਹਿੰਦੇ ਕਹੇ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਕਹਿੰਦੇ ਕਹੈ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 728 ਅੰਗ ਦੇ ਉੱਤੇ ਸੁਭਾਇਮਾਨ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਸ਼ਬਦ ਜਿਹੜਾ ਉਚਾਰਨ ਕੀਤਾ ਹੋਇਆ, ਸਭ ਤੋਂ ਪਹਿਲਾਂ ਉਹਨਾਂ ਨੇ ਮੰਗਲਾਚਰਨ ਉਚਾਰਨ ਕੀਤਾ। ਉਹਦੇ ਵਿੱਚ ਕਹਿੰਦੇ ਆ ਇੱਕ ਓੰਕਾਰ, ਕਿ ਪ੍ਰਮਾਤਮਾ ਇੱਕ ਹੈ। ਉਹਨੂੰ ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਅੱਲਾ ਕਹਿ ਲਈਏ, ਭਗਵਾਨ ਕਹਿ ਲਈਏ, ਪ੍ਰਮਾਤਮਾ ਇੱਕ ਹੈ। ਸਤਨਾਮ, ਉਹਦਾ ਨਾਮ ਵੀ ਸੱਚਾ ਹੈ ਤੇ ਉਹ ਆਪ ਵੀ ਸੱਚਾ ਹੈ। ਕਰਤਾ ਪੁਰਖ, ਉਹ ਆਪਣੇ ਆਪ ਹੀ ਸਾਰਿਆਂ ਦੀ ਰਚਨਾ ਕਰਨ ਵਾਲਾ ਹੈ। ਨਿਰਭਉ ਨਿਰਵੈਰ, ਉਹ ਕਿਸੇ ਤੋਂ ਡਰਦਾ ਨਹੀਂ ਤੇ ਉਹ ਕਿਸੇ ਨੂੰ ਡਰਾਉਂਦਾ ਨਹੀਂ। ਪਰਮਾਤਮਾ ਜਿਹੜਾ ਉਹਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ ਤੇ ਨਾ ਉਹ ਕਿਸੇ ਤੋਂ ਡਰਦਾ ਹੈ ਤੇ ਨਾ ਉਹ ਕਿਸੇ ਨੂੰ ਡਰਾਉਂਦਾ ਹੈ। ਅਕਾਲ ਮੂਰਤ, ਜਿਹੜਾ ਪਰਮਾਤਮਾ ਹੈ ਅਕਾਲ ਮੂਰਤ, ਉਹ ਉਹਦੇ ਕਦੇ ਮੌਤ ਨਹੀਂ ਹੁੰਦੀ, ਕਿਉਂਕਿ ਸਾਡੇ ਨਾਂ ਨਾਲ ਜੁੜਿਆ ਕਾਲ, ਪਰਮਾਤਮਾ ਦੇ ਨਾਂ ਨਾਲ ਜੁੜਿਆ ਅਕਾਲ। ਅਕਾਲ ਮੂਰਤ ਕਿ ਪਰਮਾਤਮਾ ਕਦੇ ਮਰਦਾ ਨਹੀਂ। ਅਜੂਨੀ ਸੈਭੰ, ਉਹ ਮਾਂ ਦੇ ਗਰਭ ਤੋਂ ਨਹੀਂ ਪੈਦਾ ਹੋਇਆ, ਉਹ ਜੂਨੀਆਂ ਦੇ ਵਿੱਚ ਨਹੀਂ ਹੈ। ਸੈਭੰ ਆਪਣੇ ਆਪ ਤੋਂ ਪੈਦਾ ਹੋਇਆ, ਸੁੱਤੇ ਸਿੱਧ ਪੈਦਾ ਹੋਇਆ ਪਰਮਾਤਮਾ, ਕਿਸੇ ਦੇ ਮਾਂ ਦੇ ਗਰਭ ਤੋਂ ਨਹੀਂ ਪੈਦਾ। ਗੁਰ ਪ੍ਰਸਾਦ, ਉਹ ਪਰਮਾਤਮਾ ਨੂੰ ਜਦੋਂ ਮਿਲਣਾ ਤਾਂ ਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ ਸਾਨੂੰ ਪਰਮਾਤਮਾ ਨਹੀਂ ਮਿਲ ਸਕਦਾ। ਰਾਗ ਸੂਹੀ ਮਹੱਲਾ ਪਹਿਲਾ। ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਹੋਇਆ। ਚੌਪਦੇ, ਚੌਪਦੇ ਦਾ ਭਾਵ ਹੁੰਦਾ ਚਾਰ ਪਦਾਂ ਵਾਲਾ ਸ਼ਬਦ, ਚਾਰ ਬੰਦਾਂ ਵਾਲਾ ਇਹ ਸ਼ਬਦ। ਘਰ ਪਹਿਲਾ, ਘਰ ਪਹਿਲੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਹਦਾਇਤ ਕੀਤੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਕਿ ਇਸ ਸ਼ਬਦ ਨੂੰ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣਾ।
ਅੱਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਨਾਨਕ ਸਾਹਿਬ ਮਹਾਰਾਜ? ਕਹਿੰਦੇ ਜਿਵੇਂ ਬੀਬੀਆਂ ਘਰ ਦੇ ਵਿੱਚ ਦੁੱਧ ਜਮਾਉਂਦੀਆਂ ਨੇ ਨਾ, ਫਿਰ ਉਹਨੂੰ ਰਿੜਕਦੀਆਂ ਨੇ, ਉਹਦੇ ਵਿੱਚੋਂ ਫਿਰ ਮੱਖਣ ਨਿਕਲਦਾ, ਫਿਰ ਘਿਓ ਨਿਕਲਦਾ। ਇਸੇ ਤਰ੍ਹਾਂ ਹੀ ਕਹਿੰਦੇ ਤੁਸੀਂ ਆਪਣੇ ਮਨ ਨੂੰ ਟਿਕਾਉਣਾ। ਜਿਵੇਂ ਦੁੱਧ ਨੂੰ ਗਰਮ ਕਰਕੇ ਜਾਗ ਲਾ ਕੇ ਟਿਕਾਇਆ ਜਾਂਦਾ ਨਾ ਇੱਕ ਥਾਂ ਤੇ, ਕਹਿੰਦੇ ਫਿਰ ਉਹ ਦਹੀਂ ਬਣ ਜਾਂਦਾ, ਟਿਕਾਉਣਾ ਪੈਂਦਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਮਨ ਨੂੰ ਵੀ ਟਿਕਾਉਣਾ ਪੈਂਦਾ। ਜੇ ਮਨ ਟਿਕਾ ਕੇ ਰੱਖ ਲਿਆ, ਫਿਰ ਕਹਿੰਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਏਗਾ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਨਾਨਕ ਸਾਹਿਬ ਮਹਾਰਾਜ, ਭਾਂਡਾ ਧੋਏ ਵੈਸ ਧੂਪ ਦੇਵੋ ਤਉ ਦੁੱਧੈ ਕੋ ਜਾਵੋ। ਪਹਿਲਿਆਂ ਸਮਿਆਂ ਦੇ ਵਿੱਚ ਜਦੋਂ ਭਾਂਡੇ ਨੂੰ ਧੋਂਦੇ ਸੀ ਨਾ, ਜਿਹਦੇ ਵਿੱਚ ਦੁੱਧ ਲੈ ਕੇ ਆਉਣਾ ਸੀ, ਉਹਨੂੰ ਧੂਫ ਵੀ ਧਖਾਈ ਜਾਂਦੀ ਸੀ। ਅੱਜ ਤੇ ਆਪਾਂ ਭਾਂਡੇ ਬਸ ਸਰਫ ਦੇ ਨਾਲ ਧੋ ਲਿਆ, ਸਾਰਿਆਂ ਦਾ ਹੀ ਇਹੀ ਕੰਮ ਹੈ। ਪਹਿਲਾਂ ਸਵਾਹ ਦੇ ਨਾਲ ਭਾਂਡੇ ਮਾਂਜੇ ਜਾਂਦੇ ਸੀ, ਅਸਲ ਦੇ ਵਿੱਚ ਭਾਂਡੇ ਸਵਾਹ ਦੇ ਨਾਲ ਕਹਿੰਦੇ ਚੰਗੀ ਤਰ੍ਹਾਂ ਮਾਂਜੇ ਜਾਂਦੇ ਆ। ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੁੱਧੇ ਕੋ ਜਾਵੋ। ਕਹਿੰਦੇ ਜਦੋਂ ਦੁੱਧ ਲੈਣ ਜਾਣਾ ਤਾਂ ਕਹਿੰਦੇ ਭਾਂਡੇ ਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਉਹਨੂੰ ਧੂਫ ਦਿੱਤੀ ਜਾਂਦੀ, ਧੂਫ ਦੇਣ ਤੋਂ ਬਾਅਦ ਫਿਰ ਦੁੱਧ ਲੈਣ ਜਾਂਦੇ ਸੀ। ਕਹਿੰਦੇ ਜਦੋਂ ਦੁੱਧ ਲਿਆਉਂਦੇ ਫਿਰ ਉਹਨੂੰ ਜਮਾਉਣਾ ਪੈਂਦਾ ਸੀ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਦੁੱਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ ਜਮਾਵੋ। ਕਹਿੰਦੇ ਜਿਹੜੇ ਤੁਸੀਂ ਦਿਨ ਤੇ ਰਾਤ 'ਚ ਕੰਮ ਕਰਦੇ ਹੋ, ਜਿਹੜਾ ਤੁਹਾਡਾ ਕਰਮ ਹੈ, ਕਹਿੰਦੇ ਇਹਨੂੰ ਦੁੱਧ ਬਣਾ ਲਓ ਬਸ। ਕਹਿੰਦੇ ਜਿਹੜਾ ਕਰਮ ਕਰਦੇ ਹੋ ਇਹਨੂੰ ਦੁੱਧ ਬਣਾ ਲਓ। ਫੁਨ ਸੁਰਤ ਸਮਾਇਣ, ਕਹਿੰਦੇ ਜਿਹੜੀ ਸੁਰਤ ਹੈ ਨਾ ਇਹਦਾ ਜਾਗ ਲਾ ਲਓ। ਸਮਾਇਣ ਦਾ ਭਾਵ ਹੁੰਦਾ ਜਾਗ ਲਾਉਣਾ। ਹੋਏ ਨਿਰਾਸ ਜਮਾਵੋ, ਕਹਿੰਦੇ ਦੁਨੀਆ ਦੇ ਵੱਲੋਂ ਉਪਰਾਮ ਹੋ ਜਾਓ, ਦੁਨੀਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਪਰਮਾਤਮਾ ਦੇ ਵਿੱਚ ਅਭੇਦ ਹੋਵੋ, ਪਰਮਾਤਮਾ ਦੇ ਨਾਲ ਜੁੜੋ, ਪਰਮਾਤਮਾ ਦੀ ਬਾਣੀ ਪੜ੍ਹਦੇ ਰਹੋ। ਕਹਿੰਦੇ ਦੁਨੀਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਕਹਿੰਦੇ ਤੁਸੀਂ ਪਰਮਾਤਮਾ ਦੇ ਵਿੱਚ ਅਭੇਦ ਹੋਣਾ। ਦੁੱਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ ਜਮਾਵੋ। ਕਹਿੰਦੇ ਦੁਨੀਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਕਹਿੰਦੇ ਆਹ ਕੰਮ ਕਰਨੇ ਨੇ ਕਿ ਜਿਹੜੇ ਕਰਮ ਕਰਦੇ ਆ ਉਹਨੂੰ ਦੁੱਧ ਬਣਾ ਲਓ, ਭਾਵ ਕਿ ਚੰਗੇ ਕਰਮ ਕਰੋ। ਫੁਨ ਸੁਰਤ ਸਮਾਇਣ, ਕਹਿੰਦੇ ਜਿਹੜੀ ਸੁਰਤ ਇਹਨੂੰ ਇੱਕ ਥਾਂ ਤੇ ਟਿਕਾ ਲਓ, ਜਿਵੇਂ ਜਾਗ ਲਾ ਕੇ ਦੁੱਧ ਨੂੰ ਟਿਕਾਇਆ ਜਾਂਦਾ ਨਾ, ਕਹਿੰਦੇ ਇਸ ਤਰ੍ਹਾਂ ਆਪਣੀ ਸੁਰਤ ਨੂੰ ਇੱਕ ਥਾਂ ਤੇ ਟਿਕਾ ਲਓ। ਹੋਏ ਨਿਰਾਸ ਜਮਾਵੋ। ਜਪੋ ਤਾਂ ਏਕੋ ਨਾਮਾ, ਕਹਿੰਦੇ ਫਿਰ ਇੱਕ ਪਰਮਾਤਮਾ ਦਾ ਨਾਮ ਜਪਣਾ ਪੈਣਾ। ਇਹ ਨਹੀਂ ਹੈ ਕਿ ਸਵੇਰ ਨੂੰ ਕਿਤੇ ਫਿਰਦਾ ਬੰਦਾ, ਦੁਪਹਿਰ ਨੂੰ ਕਿਤੇ ਫਿਰਦਾ, ਆਥਣੇ ਕਿਤੇ ਫਿਰਦਾ, ਥਾਂ ਥਾਂ ਤੇ ਫਿਰਦਾ ਨਾ, ਕਹਿੰਦੇ ਉਹ ਨਹੀਂ। ਜੇ ਦੁੱਧ ਨੂੰ ਅਸੀਂ ਨੇ ਜਮਾਉਣਾ ਹੈ ਨਾ, ਕਹਿੰਦੇ ਜੇ ਬਿੰਦਕ ਬਾਅਦ ਉਹਨੂੰ ਚੱਕ ਕੇ ਵੇਖ ਲਿਆ ਕਰੀਏ, ਫਿਰ ਹਿਲਾ ਕੇ ਵੇਖ ਲਿਆ ਕਿ ਜੰਮ ਗਿਆ, ਕਹਿੰਦੇ ਜੰਮਦਾ ਨਹੀਂ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਕਹਿੰਦੇ ਉਹਨੂੰ ਟਿਕਾਉਣਾ ਪੈਂਦਾ। ਇਸੇ ਤਰ੍ਹਾਂ ਕਹਿੰਦੇ ਇੱਕ ਪਰਮਾਤਮਾ ਨੂੰ ਜਪਣਾ ਪੈਣਾ, ਚਾਹੇ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਕਹਿੰਦੇ ਇੱਕੋ ਹੀ ਗੱਲ ਹੈ, ਪਰ ਕਹਿੰਦੇ ਇੱਕ ਤੇ ਭਰੋਸਾ ਰੱਖਣਾ ਪੈਣਾ, ਇੱਕ ਤੇ ਟਿਕਾ ਰੱਖਣਾ ਪੈਣਾ, ਕਹਿੰਦੇ ਫੇਰ ਸਾਰਾ ਕੁਝ ਹੋਣਾ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਕਹਿੰਦੇ ਜੇ ਪਰਮਾਤਮਾ ਨੂੰ ਪਾਉਣ ਵਾਸਤੇ ਆਹ ਵੀ ਕਰ ਲਿਆ, ਆਹ ਵੀ ਕਰ ਲਿਆ, ਆਹ ਵੀ ਕਰ ਲਿਆ, ਕਹਿੰਦੇ ਪਰਮਾਤਮਾ ਨੂੰ ਪਾਇਆ ਨਹੀਂ ਜਾਣਾ, ਉਹ ਸਾਰੇ ਕੰਮ ਤੇਰੇ ਨਿਹਫਲ ਹੋਣਗੇ। ਕਹਿੰਦੇ ਪਰਮਾਤਮਾ ਨੂੰ ਪਾਉਣ ਵਾਸਤੇ ਬਸ ਮਨ ਨੂੰ ਇਕਾਗਰ ਕਰਨ ਦੀ ਲੋੜ ਹੈ, ਚਾਹੇ ਕਿਤੇ ਵੀ ਨਾ ਜਾਓ। ਕਹਿੰਦੇ ਘਰ ਬੈਠੇ ਗੁਰੂ ਧਿਆਇਓ, ਗੁਰੂ ਸਾਹਿਬ ਤੇ ਇਦਾਂ ਵੀ ਕਹਿੰਦੇ ਆ, ਘਰ ਬੈਠੇ ਗੁਰੂ ਧਿਆਇਓ। ਕਹਿੰਦੇ ਘਰੇ ਬੈਠ ਕੇ ਵੀ ਗੁਰੂ ਨੂੰ ਧਿਆ ਸਕਦੇ ਆ, ਪਰ ਆਹ ਜਿਹੜੀ ਸੰਗਤ ਹੈ ਨਾ ਸਾਡੇ ਵਾਸਤੇ, ਸੰਗਤ ਦੇ ਵਿੱਚ ਆ ਕੇ ਥੋੜਾ ਜਿਹਾ ਹੋਰ ਵੀ ਵੱਧ ਸਾਨੂੰ ਫਲ ਮਿਲਦਾ ਹੈ। ਘਰੇ ਬੈਠ ਕੇ ਵੀ ਬੰਦਾ ਪਾਠ ਕਰ ਸਕਦਾ, ਘਰੇ ਬੈਠ ਕੇ ਵੀ ਸਿਮਰਨ ਕਰ ਸਕਦਾ, ਪਰ ਕਹਿੰਦੇ ਜਦੋਂ ਅਸੀਂ ਗੁਰਦੁਆਰਾ ਸਾਹਿਬ ਆਵਾਂਗੇ, ਸੰਗਤ ਦੇ ਵਿੱਚ ਆਵਾਂਗੇ, ਉੱਥੇ ਥੋੜਾ ਜਿਹਾ ਮਨ ਹੋਰ ਟਿਕ ਜਾਂਦਾ। ਕਹਿੰਦੇ ਅਵਰ ਨਿਰਾਫਲ ਕੰਮ, ਜਿਵੇਂ ਗੁਰੂ ਸਾਹਿਬ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਹਿੰਦੇ ਜਿਹੜੇ ਉਹ ਕੰਮਕਾਰ ਨੇ ਤੇਰੇ ਉਹ ਕਿਸੇ ਕੰਮ ਨਹੀਂ, ਜਿਹੜੇ ਪਰਮਾਤਮਾ ਨੂੰ ਪਾਉਣ ਦੇ ਲਈ ਤੂੰ ਲੋਕਾਂ ਨੂੰ ਭਰਮਾਉਂਦਾ ਫਿਰਦਾ ਨਾ ਕਿ ਮੈਂ ਵੱਡਾ ਸਿੱਖ ਬਣ ਗਿਆ, ਮੈਂ ਵੱਡਾ ਸਾਧੂ ਬਣ ਗਿਆ, ਮੈਂ ਵੱਡਾ ਮਹਾਤਮਾ ਬਣ ਗਿਆ। ਕਹਿੰਦੇ ਲੋਕਾਂ ਨੂੰ ਭਰਮਾਉਣ ਵਾਲੇ ਜਿਹੜੇ ਕੰਮ ਕਰਦਾ ਇਹ ਸਭ ਤੇਰੇ ਬੇਅਰਥ ਗਏ। ਕਹਿੰਦੇ ਰਹਾਓ ਇਹੋ ਮਨ ਈਟੀ ਹਾਥ ਕਰੋ ਫੁੰਨ, ਨੇਤਰੋ ਨੀਂਦ ਨਾ ਆਵੈ। ਹੁਣ ਜਦੋਂ ਦੁੱਧ ਨੂੰ ਰਿੜਕਿਆ ਜਾਂਦਾ ਸੀ, ਅੱਜ ਤੇ ਲਾਈਟ ਵਾਲੀ ਮਧਾਣੀ ਆ ਗਈ, ਬਸ ਉਹ ਮਾਟੀ ਉਹਦੇ ਵਿੱਚ ਪਾ ਦਿੰਦੇ ਆ ਤੇ ਆਪਣੇ ਆਪ ਰਿੜਕ ਦਿੰਦੀ ਆ। ਪਹਿਲਾਂ ਜਿਹੜੀ ਮਧਾਣੀ ਹੁੰਦੀ ਸੀ ਨਾ, ਉਹ ਹੱਥਾਂ ਦੇ ਨਾਲ ਰਿੜਕੀ ਜਾਂਦੀ ਸੀ। ਈਟੀ ਦਾ ਭਾਵ ਕਿ ਉਹ ਜਿਹੜੀਆਂ ਹੱਥਾਂ 'ਚ ਫੜਨ ਵਾਲੀਆਂ ਹੁੰਦੀਆਂ ਸੀ ਈਟੀਆਂ, ਉਹਨੂੰ ਕਹਿੰਦੇ ਸੀ। ਇਹੋ ਮਨ ਈਟੀ, ਕਹਿੰਦੇ ਮਨ ਨੂੰ ਈਟੀ ਬਣਾ ਲੈ ਕਿ ਪ੍ਰਮਾਤਮਾ ਦੇ ਵਿੱਚ ਜੋੜ ਲੈ, ਟਿਕਾ ਕਰ ਲੈ। ਇਹੋ ਮਨ ਈਟੀ ਹਾਥ ਕਰੋ ਫੁੰਨ, ਨੇਤਰੋ ਨੀਂਦ ਨਾ ਆਵੈ। ਕਹਿੰਦਾ ਦੁਨੀਆ ਦੇ ਕੰਮਾਂ ਕਾਰਾਂ 'ਚ, ਦੁਨੀਆ ਦੇ ਪੈਸੇ ਦੀ ਦੌੜ 'ਚ ਭੱਜਿਆ ਫਿਰਦਾ, ਕਹਿੰਦੇ ਇਧਰੋਂ ਹਟ ਜਾ, ਭਾਵ ਕਿ ਉਧਰਲੀ ਨੀਂਦ ਨੂੰ ਤਿਆਗ ਦੇ, ਪ੍ਰਮਾਤਮਾ ਵੱਲ ਨੂੰ ਆ ਜਾ। ਤੇ ਗੁਰੂ ਸਾਹਿਬ ਗੁਰਬਾਣੀ 'ਚ ਇੱਕ ਥਾਂ ਤੇ ਕਹਿੰਦੇ ਨੇ, ਜਾਗਣਾ ਜਾਗਨ ਨੀਕਾ, ਹਰ ਜਸ ਹਰ ਕੀਰਤਨ ਮੈਂ ਜਾਗਣਾ। ਕਹਿੰਦੇ ਜੇ ਜਾਗਣਾ ਹੀ ਹੈ ਤਾਂ ਪਰਮਾਤਮਾ ਦਾ ਜਿੱਥੇ ਕੀਰਤਨ ਹੋ ਰਿਹਾ ਉੱਥੇ ਜਾਗ, ਜਿਹੜੀ ਨੀਂਦ ਲੈਣੀ ਆ ਉਹ ਪਰਾਂ ਉਰਾਂ ਜਾ ਕੇ ਆਪਣੇ ਘਰਾਂ 'ਚ ਜਾ ਕੇ ਲੈ। ਕਹਿੰਦੇ ਜੇ ਗੁਰਦੁਆਰਾ ਸਾਹਿਬ ਆ ਕੇ ਵੀ ਅਸੀਂ ਸੌਂ ਜਾਂਗੇ, ਫਿਰ ਕਹਿੰਦੇ ਇਦੋਂ ਮਾੜੇ ਭਾਗ ਕਿਹਦੇ ਹੋਣਗੇ। ਇੱਥੇ ਗੁਰੂ ਸਾਹਿਬ ਕਹਿੰਦੇ ਇਹੋ ਮਨ ਈਟੀ ਆ, ਮਨ ਨੂੰ ਈਟੀ ਬਣਾ ਲਓ।
ਹਾਥ ਕਰੋ ਫੁਨ ਨੇਤਰੋ ਨੀਂਦ ਨਾ ਆਵੈ। ਕਹਿੰਦੇ ਜਿਹੜੀ ਨੇਤਰਾਂ ਦੇ ਵਿੱਚ ਨੀਂਦ ਆ ਫਿਰ ਨਹੀਂ ਆਉਂਦੇ, ਜਦੋਂ ਮਨ ਨੂੰ ਇਕਾਗਰ ਕਰ ਲਿਆ। ਰਸਨਾ ਨਾਮ ਜਪੋ ਤਬ ਮੱਥੀਐ, ਇਹ ਵਿਧ ਅੰਮ੍ਰਿਤ ਪਾਵੋ। ਕਹਿੰਦੇ ਰਸਨਾ ਦੇ ਨਾਲ ਉਹ ਪਰਮਾਤਮਾ ਦਾ ਨਾਮ ਜਪੀਏ, ਭਾਵ ਕਿ ਰਸਨਾ ਦੇ ਨਾਲ ਉਹ ਨਾਮ ਨੂੰ ਰਿੜਕ ਲਈਏ। ਜਦੋਂ ਪਰਮਾਤਮਾ ਦੇ ਨਾਮ ਨੂੰ ਰਿੜਕਾਂਗੇ ਨਾ, ਰਸਨਾ ਨਾਮ ਜਪੋ ਤਬ ਮੱਥੀਐ, ਮੱਥੀਏ ਦਾ ਭਾਵ ਹੁੰਦਾ ਰਿੜਕਣਾ। ਇਨ ਵਿਧ ਅੰਮ੍ਰਿਤ ਪਾਵੋ। ਕਹਿੰਦੇ ਜਦੋਂ ਉਹਨੂੰ ਰਿੜਕਿਆ ਜਾਂਦਾ ਨਾ ਦਹੀਂ ਨੂੰ, ਦਹੀਂ ਨੂੰ ਰਿੜਕਣ ਤੋਂ ਬਾਅਦ ਉਹਦੇ ਵਿੱਚੋਂ ਨਿਕਲਦਾ ਮੱਖਣ। ਪਰ ਗੁਰੂ ਸਾਹਿਬ ਕਹਿੰਦੇ ਰਸਨਾ ਦੇ ਨਾਲ ਜਦੋਂ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਜਾਓਗੇ, ਜਪਦੇ ਜਾਓਗੇ, ਫਿਰ ਤੁਹਾਡੀ ਰਸਨਾ ਤੋਂ ਅੰਮ੍ਰਿਤ ਪੈਦਾ ਹੋ ਜਾਣਾ। ਕਹਿੰਦੇ ਰਸਨਾ ਨਾਮ ਜਪੋ ਤਬ ਮੱਥੀਐ, ਇਨ ਵਿਧ ਅੰਮ੍ਰਿਤ ਪਾਵੋ। ਆਹ ਤਰੀਕੇ ਦੇ ਨਾਲ ਕਹਿੰਦੇ ਅੰਮ੍ਰਿਤ ਮਿਲ ਜਾਣਾ। ਜੇ ਤੁਸੀਂ ਤਰੀਕੇ ਗਲਤ ਚੁਣ ਲਏ ਨਾ, ਕਹਿੰਦੇ ਫੇਰ ਨਹੀਂ ਮਿਲਣਾ ਅੰਮ੍ਰਿਤ। ਗਲਤ ਤਰੀਕਾ ਕਿਵੇਂ ਕਹਿੰਦੇ ਆ ਗੁਰੂ ਸਾਹਿਬ? ਕਹਿੰਦੇ ਦੁੱਧ ਲਿਆਉਣਾ ਪੈਣਾ, ਦੁੱਧ ਨੂੰ ਗਰਮ ਕਰਨਾ ਪੈਣਾ, ਫਿਰ ਉਹਨੂੰ ਜਾਗ ਲਾਉਣਾ ਪੈਣਾ, ਫਿਰ ਉਹਨੂੰ ਟਿਕਾ 'ਚ ਰੱਖਣਾ ਪੈਣਾ, ਫਿਰ ਕਹਿੰਦੇ ਮਧਾਣੀ ਪਾਉਣੀ ਪੈਣੀ ਹੈ, ਫਿਰ ਰਿੜਕਣਾ ਪੈਣਾ, ਫਿਰ ਉਹਦੇ ਵਿੱਚੋਂ ਮੱਖਣ ਨਿਕਲਣਾ, ਮੱਖਣ ਨੂੰ ਫਿਰ ਗਰਮ ਕਰਨਾ ਪੈਣਾ, ਫਿਰ ਉਹਦੇ ਵਿੱਚੋਂ ਘਿਓ ਨਿਕਲਣਾ। ਕਿੰਨਾ ਲੰਬਾ ਪ੍ਰੋਸੈਸ ਹੈ। ਪਰ ਜੇ ਬੰਦਾ ਕਹੇ ਮੈਂ ਪਾਣੀ ਰਿੜਕ ਲਾਂ ਨਾ, ਪਾਣੀ ਦੇ ਵਿੱਚ ਮਧਾਣੀ ਪਾ ਕੇ, ਕਹਿੰਦੇ ਪਾਣੀ ਦੇ ਵਿੱਚੋਂ ਮੈਂ ਮੱਖਣ ਕੱਢ ਲਾਂ, ਗੁਰੂ ਸਾਹਿਬ ਕਹਿੰਦੇ ਜਿੰਨਾ ਮਰਜ਼ੀ ਰਿੜਕੀ ਜਾਈ ਪਾਣੀ ਨੂੰ, ਸਾਰੀ ਜ਼ਿੰਦਗੀ ਰਿੜਕਦਾ ਰਹੀਂ, ਕਹਿੰਦੇ ਉਹਦੇ ਵਿੱਚੋਂ ਅੰਮ੍ਰਿਤ ਨਹੀਂ ਨਿਕਲਣਾ, ਉਹਦੇ ਵਿੱਚੋਂ ਘਿਓ ਨਹੀਂ ਨਿਕਲਣਾ। ਬਸ ਕਹਿੰਦੇ ਪਰਮਾਤਮਾ ਦਾ ਨਾਮ ਇਹ ਜਪਣਾ, ਰਸਨਾ ਨਾਮ ਜਪੋ ਤਬ ਮੱਥੀਐ, ਇਨ ਵਿਧ ਅੰਮ੍ਰਿਤ ਪਾਵੋ। ਇਹ ਤਰੀਕਿਆਂ ਦੇ ਨਾਲ ਕਹਿੰਦੇ ਅੰਮ੍ਰਿਤ ਮਿਲ ਜਾਣਾ। ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ। ਮਨ ਸੰਪਟ, ਸੰਪਟ ਕਹਿੰਦੇ ਉਹ ਡੱਬੇ ਨੂੰ ਜਿਹਦੇ ਵਿੱਚ ਹਿੰਦੂ ਲੋਕ ਜਿਹੜੇ ਸੀ ਆਪਣੇ ਦੇਵੀ ਦੇਵਤਿਆਂ ਨੂੰ ਇੱਕ ਡੱਬੇ 'ਚ ਪਾ ਕੇ ਰੱਖਦੇ ਸੀ, ਸੰਪਟ ਉਹਨੂੰ ਕਹਿੰਦੇ ਸੀ। ਜਿਵੇਂ ਗੁਟਕਾ ਸ਼ਬਦ ਨਾ ਜਿਹੜਾ, ਇਹ ਗੁਟਕਾ ਭਾਵ ਕਿ ਜਿਹਦੇ ਵਿੱਚ ਗੁਰਬਾਣੀ ਬੰਦ ਹੈ, ਅਸੀਂ ਉਹਨੂੰ ਗੁਟਕੇ ਨੂੰ ਖੋਲ੍ਹਣਾ ਹੁੰਦਾ ਹੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਮਨ ਸੰਪਟ, ਕਹਿੰਦੇ ਮਨ ਨੂੰ ਉਹ ਬਣਾ ਲਓ ਜਿਵੇਂ ਹਿੰਦੂ ਲੋਕ ਜਿਹੜੇ ਆਪਣੇ ਦੇਵੀ ਦੇਵਤੇ ਨੂੰ ਡੱਬੇ 'ਚ ਬੰਦ ਕਰਦੇ, ਮਨ ਨੂੰ ਉਹ ਡੱਬਾ ਬਣਾ ਲਓ। ਕਹਿੰਦੇ ਮਨ ਸੰਪਟ ਜਿਤ ਸਤ ਸਰ ਨਹਾਵਣ, ਕਹਿੰਦੇ ਉਹ ਸੱਤ ਪਰਮਾਤਮਾ ਦੇ ਸਰੋਵਰ ਦੇ ਵਿੱਚ ਨਹਾਉਣਾ ਕਰੋ। ਕਹਿੰਦੇ ਸਤ ਸਰ ਨਹਾਵਣ ਭਾਵਨ ਪਾਤੀ ਤ੍ਰਿਪਤ ਕਰੇ। ਕਹਿੰਦੇ ਜਿਹੜੀ ਪੱਤਲ ਹੁੰਦੇ ਨੇ, ਪੱਤਲਾਂ ਦੇ ਵਿੱਚ ਕਹਿੰਦੇ ਉਹਦੇ ਰਾਹੀਂ ਫਿਰ ਪਰਮਾਤਮਾ ਨੂੰ ਤ੍ਰਿਪਤ ਕਰ ਲਓ, ਉਹਦੇ ਨਾਲ ਫਿਰ ਰੱਜ ਜਾਣਾ, ਸਾਡੇ ਅੰਦਰ ਰੱਜ ਆ ਜਾਣਾ। ਜਦੋਂ ਪਰਮਾਤਮਾ ਨੂੰ ਅਸੀਂ ਪਾ ਲਿਆ ਨਾ, ਭਾਵਨ ਪਾਤੀ ਤ੍ਰਿਪਤ ਕਰੇ, ਜਦੋਂ ਪਰਮਾਤਮਾ ਨੂੰ ਪਾ ਲਿਆ ਅਸੀਂ ਆਪਣੇ ਅੰਦਰੋਂ ਤ੍ਰਿਪਤ ਹੋ ਜਾਵਾਂਗੇ, ਕਹਿੰਦੇ ਰੱਜ ਜਾਂਗੇ। ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ।
ਪੂਜਾ ਪ੍ਰਾਣ ਸੇਵਕ ਜੇ ਸੇਵੈ, ਇਨ ਵਿਦ ਸਾਹਿਬ ਰਵਤ ਰਹੇ। ਕਹਿੰਦੇ ਜਿਹੜੇ ਪ੍ਰਾਣ ਨੇ ਇਹਨਾਂ ਨੂੰ ਪੂਜਾ ਬਣਾ ਲਓ, ਪੂਜਾ ਪ੍ਰਾਣ ਸੇਵਕ ਜੇ ਸੇਵੈ। ਕਹਿੰਦੇ ਸੇਵਕ ਬਣ ਜਾਓ ਪਰਮਾਤਮਾ ਦੇ, ਭਾਵ ਕਿ ਆਪਣੇ ਆਪ ਨੂੰ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਕਹਿੰਦੇ ਬਸ ਉਹਦੇ ਹੁਕਮ ਚ ਆ ਜਾਓ ਕਿ ਜੋ ਕੁਝ ਹੋ ਰਿਹਾ ਠੀਕ ਹੋ ਰਿਹਾ, ਜੋ ਕੁਝ ਹੋ ਰਿਹਾ ਠੀਕ ਹੋ ਰਿਹਾ। ਪੂਜਾ ਪ੍ਰਾਣ ਸੇਵਕ ਜੇ ਸੇਵਾ, ਜੇ ਕਹਿੰਦੇ ਇਸ ਤਰ੍ਹਾਂ ਪਰਮਾਤਮਾ ਦੀ ਸੇਵਾ ਕਰਨ ਲੱਗੇ, ਇਨ ਵਿਦ ਸਾਹਿਬ ਰਵਤ ਰਹੇ, ਕਹਿੰਦੇ ਫਿਰ ਸਾਹਿਬ ਤੁਹਾਡੇ ਹਿਰਦੇ 'ਚ ਵਸ ਜਾਣੇ। ਕਹਿੰਦੇ ਕਹੇ ਕਹੇ ਕਹਿ ਜਾਵੈ, ਤੁਮ ਸਰ ਅਵਰ ਨ ਕੋਈ। ਕਹਿੰਦੇ ਇੱਥੇ ਦੁਨੀਆ ਆ ਗਈ ਕਹਿਣ ਵਾਸਤੇ, ਦੁਨੀਆ ਆ ਗਈ ਕਹਿਣ, ਕਹਿੰਦਿਆਂ ਕਹਿੰਦਿਆਂ ਬਹੁਤ ਚਲੇ ਗਏ ਇਸ ਸੰਸਾਰ ਚੋਂ। ਕਹਿੰਦੇ ਕਹੇ ਕਹੇ ਕਹਿ ਜਾਵੈ, ਤੁਮ ਸਰ ਅਵਰ ਨ ਕੋਈ, ਕਿ ਪ੍ਰਮਾਤਮਾ ਵਰਗਾ ਕੋਈ ਨਹੀਂ ਹੈ। ਲੋਕ ਕਹਿਣ ਵਾਲੇ ਤੇ ਬਥੇਰੇ ਆਏ ਕਿ ਫਲਾਣਾ ਬਾਬਾ ਬਥੇਰਾ ਵੱਡਾ ਹੈ, ਫਲਾਣਾ ਬਾਬਾ ਬਥੇਰਾ ਵੱਡਾ, ਉਹਦੀਆਂ ਗੱਲਾਂ ਤੇ ਵਿੱਚ ਦੀ ਨਿਕਲਦੀਆਂ ਨੇ, ਪਰ ਕਹਿੰਦੇ ਪ੍ਰਮਾਤਮਾ ਦੇ ਬਰਾਬਰ ਕੋਈ ਨਹੀਂ ਹੈ। ਤੁਮ ਸਰ ਅਵਰ ਨ ਕੋਈ, ਕਿ ਸੱਚੇ ਪਾਤਸ਼ਾਹ ਤੇਰੇ ਵਰਗਾ ਇਸ ਦੁਨੀਆ 'ਚ ਕੋਈ ਨਹੀਂ ਹੈ। ਬਥੇਰੇ ਲੋਕ ਆਏ, ਕਹਿੰਦੇ ਕਹਿੰਦੇ ਉਹ ਤੁਰ ਗਏ, ਪਰ ਤੇਰੇ ਵਰਗਾ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਭਗਤ ਹੀਣ ਨਾਨਕ ਜਨ ਜੰਪੈ, ਹਉ ਸਲਾਹੀ ਸੱਚਾ ਸੋਏ। ਕਹਿੰਦੇ ਜਿਹੜੇ ਭਗਤੀ ਤੋਂ ਹੀਣੇ ਬੰਦੇ ਹੁੰਦੇ ਆ ਨਾ, ਜੇ ਉਹ ਵੀ ਪਰਮਾਤਮਾ ਦਾ ਨਾਮ ਜਪਣ ਲੱਗ ਜਾਣ, ਉਹ ਵੀ ਕਹਿੰਦੇ ਪਰਮਾਤਮਾ ਦਾ ਨਾਮ ਜਪਦੇ ਜਪਦੇ ਹਉ ਸਲਾਹੀ ਸੱਚਾ ਸੋਏ, ਕਹਿੰਦੇ ਉਹ ਸੱਚੇ ਦੇ ਨਾਲ ਜੁੜ ਜਾਣ, ਕਹਿੰਦੇ ਉਹ ਵੀ ਇੱਕ ਮਹਾਨ ਸ਼ਕਤੀ ਬਣ ਸਕਦੇ ਆ, ਮਹਾਨ ਬਣ ਸਕਦੇ ਆ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਾਂਗੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਮੈਂ ਭਗਤ ਹੀਣ ਆ, ਕਿ ਮੈਂ ਭਗਤੀ ਨਹੀਂ ਕੀਤੀ, ਆਪਣੇ ਆਪ ਨੂੰ ਨਹੀਂ ਸਾਨੂੰ ਕਹਿਣਾ ਚਾਹੁੰਦੇ ਆ ਗੁਰੂ ਸਾਹਿਬ। ਗੁਰੂ ਸਾਹਿਬ ਤੇ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ, ਉਹ ਤੇ ਆਪ ਨਰਾਇਣ ਸਨ, ਪਰ ਜਿਹੜੇ ਸ਼ਬਦ ਗੁਰੂ ਸਾਹਿਬ ਨੇ ਲਿਖੇ ਉਹ ਸਾਨੂੰ ਸਮਝਾਉਣ ਵਾਸਤੇ ਲਿਖੇ ਨੇ ਕਿ ਜੇ ਅਸੀਂ ਪਰਮਾਤਮਾ ਦੀ ਭਗਤੀ ਕਰਦੇ ਰਵਾਂਗੇ, ਭਗਤੀ ਕਰਦੇ ਰਵਾਂਗੇ, ਫਿਰ ਅਸੀਂ ਉਸ ਪਰਮਾਤਮਾ ਨੂੰ ਪਾ ਲਾਂਗੇ। ਪਰ ਅੱਜ ਤੇ ਅਸੀਂ ਭਗਤ ਹੀਣ ਆ ਨਾ, ਭਗਤ ਹੀਣ ਦਾ ਭਗਤੀ ਤੋਂ ਹੀਣੇ ਆ, ਭਗਤੀ ਤੋਂ ਸੱਖਣੇ ਆ, ਅਸੀਂ ਭਗਤੀ ਕੀਤੀ ਨਹੀਂ। ਬਸ ਅਸੀਂ ਤੇ ਇੱਕ ਉਲਾਂਭਾ ਜਿਹਾ ਤਾਰ ਦਿੰਦੇ ਕਿ ਅਸੀਂ ਬਸ ਜਾ ਆਏ ਗੁਰਦੁਆਰਾ ਸਾਹਿਬ। ਜੇ ਗੁਰਦੁਆਰਾ ਸਾਹਿਬ ਆਏ ਆ ਤਾਂ 5 ਮਿੰਟ, 10 ਮਿੰਟ, 20 ਮਿੰਟ, ਅੱਧਾ ਘੰਟਾ ਜਿੰਨਾ ਸਮਾਂ ਹੈ ਇੱਥੇ ਬੈਠ ਕੇ ਵੀ ਆਪਣੇ ਘਰ 'ਚ ਵੀ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਰਦੇ ਰਹੀਏ, ਫਿਰ ਉਸ ਪ੍ਰਮਾਤਮਾ ਨੂੰ ਆਪਣੇ ਹਿਰਦੇ 'ਚ ਵੀ ਪਾ ਲਾਂਗੇ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਤੇ ਜੇ ਅਸੀਂ ਇਸ ਤਰ੍ਹਾਂ ਉਸ ਪਰਮਾਤਮਾ ਨੂੰ ਜਪਦੇ ਰਵਾਂਗੇ, ਚਾਹੇ ਆਹੀ ਇੱਕੋ ਹੀ ਮੰਗਲਾਚਰਨ ਜਪਦੇ ਰਹੀਏ, ਕਹਿੰਦੇ ਇਹਦੇ ਨਾਲ ਹੀ ਸਾਡੇ ਹਿਰਦੇ ਦੇ ਵਿੱਚ ਟਿਕਾ ਆ ਜਾਣਾ। ਜਿੱਦੇ ਸਾਡੇ ਹਿਰਦੇ ਦੇ ਵਿੱਚ ਟਿਕਾ ਆ ਗਿਆ, ਉਹਦੇ ਬਸ ਸਮਝ ਲਓ ਕਿ ਪਰਮਾਤਮਾ ਵਸ ਗਿਆ ਸਾਡੇ ਹਿਰਦੇ ਦੇ ਵਿੱਚ। ਇਹ ਸ਼ਬਦ ਦੇ ਰਾਹੀਂ ਸਾਨੂੰ ਇਹੀ ਸਮਝਾ ਰਿਹਾ ਕਿ ਜਿਵੇਂ ਦੁੱਧ ਉਹਨੂੰ ਜਮਾ ਕੇ ਉਹਦੇ ਵਿੱਚੋਂ ਮੱਖਣ ਘਿਓ ਕੱਢੀਦਾ ਨਾ, ਇਸੇ ਤਰ੍ਹਾਂ ਹੀ ਕਹਿੰਦੇ ਮਨ ਨੂੰ ਇਕਾਗਰ ਕਰਕੇ ਟਿਕਾ ਕੇ ਇਹ ਮਨ ਦੇ ਅੰਦਰੋਂ ਹੀ ਪਰਮਾਤਮਾ ਨੂੰ ਪ੍ਰਾਪਤ ਕਰਨਾ। ਕਹਿੰਦੇ ਕਹੇ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨ ਕੋਈ, ਭਗਤ ਹੀਣ ਨਾਨਕ ਜਨ ਜੰਪੈ, ਹਉ ਸਲਾਹੇ ਸੱਚਾ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।